ਪਾਵਨ ਚਰਨਾਂ ਕਮਲਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜ਼ਿੰਦਗੀ ਦੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਾਂ ਬੈਠੇ ਹਾਂ, ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ ਔਰ ਅਠੱਤਰ ਅੰਗ ਤੱਕ ਕੱਲ ਲੜੀਵਾਰ ਕਥਾ ਵਿਚਾਰ ਪਹੁੰਚ ਚੁੱਕੀ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਬਦ ਆਪਾਂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੰਪੂਰਨ ਕੀਤਾ ਸੀ ਕੱਲ। ਔਰ ਸੱਚੇ ਪਾਤਸ਼ਾਹ ਜੀ ਨੇ ਸਮਾਪਤੀ ਦੀਆਂ ਪੰਕਤੀਆਂ ਦੇ ਵਿੱਚ ਸਾਨੂੰ ਸਮਝਾਇਆ ਸੀ, ਜਿਨੀ ਪੂਰਾ ਸਤਿਗੁਰ ਸੇਵਿਆ ਸੇ ਦਰਗਹਿ ਸਦਾ ਸੁਹੇਲੇ, ਕਰਮ ਧਰਤੀ ਸਰੀਰ ਜੁਗ ਅੰਤਰ ਜੋ ਬੋਵੈ ਸੋ ਖਾਤ, ਕਹੋ ਨਾਨਕ ਭਗਤ ਸੋਹ ਹੈ ਦਰਬਾਰੇ, ਮਨਮੁਖ ਸਦਾ ਭਵਾਤ। ਕਿ ਜੇ ਕੋਈ ਸੰਸਾਰ ਤੇ ਆ ਕੇ ਰੱਬ ਦੀ ਭਗਤੀ ਕਰੇਗਾ, ਬੰਦਗੀ ਕਰੇਗਾ, ਮਾਲਕ ਦਾ ਨਾਮ ਜਪੇਗਾ, ਉਹ ਸੰਸਾਰ ਵਿੱਚ ਵੀ ਸੁਖੀ ਤੇ ਪਰਲੋਕ ਦੇ ਵਿੱਚ ਜਾ ਕੇ ਵੀ ਸੁਖੀ। ਔਰ ਜੇ ਕੋਈ ਜੀਵ ਸੰਸਾਰ ਤੇ ਆ ਕੇ ਨਾਮ ਨਹੀਂ ਜਪੇਗਾ, ਮਾਲਕ ਦਾ ਭਜਨ ਬੰਦਗੀ ਨਹੀਂ ਕਰੇਗਾ, ਉਹ ਸੰਸਾਰ ਵਿੱਚ ਵੀ ਦੁਖੀ ਹੋਵੇਗਾ ਤੇ ਪਰਲੋਕ ਵਿੱਚ ਜਾ ਕੇ ਵੀ ਉਹਨੂੰ ਦੁੱਖਾਂ ਦਾ ਸਾਹਮਣਾ ਕਰਨਾ ਪਏਗਾ। ਤੋ ਆਓ ਉਸ ਤੋਂ ਅੱਗੇ ਅਠੱਤਰ ਅੰਗ ਦੇ ਉੱਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ਬਦ ਆਰੰਭ ਹੁੰਦਾ ਹੈ।
ਆਓ ਆਪਾਂ ਸਾਰੇ ਰਲ ਮਿਲ ਕੇ ਇਸ ਸ਼ਬਦ ਦੇ ਤਕਰੀਬਨ ਦੋ ਬੰਦ ਪੜ੍ਹ ਲਈਏ। ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਤੁਸ਼ ਬੁੱਧੀ ਦੇ ਨਾਲ ਆਪਾਂ ਸੰਖੇਪ ਰੂਪ ਦੇ ਵਿੱਚ ਗੁਰਬਾਣੀ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰਾਂਗੇ, ਕੋਸ਼ਿਸ਼ ਕਰਾਂਗੇ। ਆਓ ਜੀ ਸਾਰੀ ਸੰਗਤ ਸ਼ਬਦ ਵਿੱਚ ਬੋਲਣ ਦੀ ਕਿਰਪਾ ਕਰਿਓ ਜੀ। ਸ਼੍ਰੀ ਰਾਗ ਮਹੱਲਾ ਚੌਥਾ,
ਸ੍ਰੀ ਰਾਗ ਮਹੱਲਾ ਚੌਥਾ।
ਘਰ ਦੂਜਾ ਸ਼ੰਤ,
ਘਰ ਦੂਜਾ ਛੰਤ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮੁੰਦ ਇਆਣੀ ਪਈਅੜੈ,
ਮੁੰਦ ਇਆਣੀ ਪਈਅੜੈ।
ਕਿਉ ਹਾ ਕਰ ਹਰ ਦਰਸ਼ਨ ਪਿਖੈ,
ਕਿਉ ਕਰ ਹਰ ਦਰਸ਼ਨ ਪਿਖੈ।
ਹਰ ਹਰ ਆਪਣੀ ਕਿਰਪਾ ਕਰੇ,
ਹਰ ਹਰ ਆਪਣੀ ਕਿਰਪਾ ਕਰੇ।
ਗੁਰਮੁਖ ਸਹੁਰੜੈ ਕੰਮ ਸਿੱਖੈ,
ਗੁਰਮੁਖ ਸਹੁਰੜੈ ਕੰਮ ਸਿੱਖੈ।
ਸਹੁਰੜੈ ਕੰਮ ਸਿੱਖੈ ਗੁਰਮੁਖ,
ਸਹੁਰੜੈ ਕੰਮ ਸਿੱਖੈ ਗੁਰਮੁਖ।
ਹਰ ਹਰ ਸਦਾ ਧਿਆਏ,
ਹਰ ਹਰ ਸਦਾ ਧਿਆਏ।
ਸਹੀਆਂ ਵਿੱਚ ਫਿਰੈ ਸੁਹੇਲੀ,
ਸਹੀਆਂ ਵਿੱਚ ਫਿਰੈ ਸੁਹੇਲੀ।
ਹਰ ਦਰਗਹਿ ਬਾਲ ਲੁਡਾਏ,
ਹਰ ਦਰਗਹਿ ਬਾਲ ਲੁਡਾਏ।
ਲੇਖਾ ਧਰਮ ਰਾਏ ਕੀ ਬਾਕੀ,
ਲੇਖਾ ਧਰਮ ਰਾਏ ਕੀ ਬਾਕੀ।
ਜਪ ਹਰ ਹਰ ਨਾਮ ਕਿਰਖੈ,
ਜਪ ਹਰ ਹਰ ਨਾਮ ਕਿਰਖੈ।
ਮੁੰਦ ਇਆਣੀ ਪਈਅੜੈ,
ਮੁੰਦ ਇਆਣੀ ਪਈਅੜੈ।
ਗੁਰਮੁਖ ਹਰ ਦਰਸ਼ਨ ਦਿਖੈ,
ਗੁਰਮੁਖ ਹਰ ਦਰਸ਼ਨ ਦਿਖੈ।
ਵਿਆਹੋ ਹੋਆ ਮੇਰੇ ਬਾਬੁਲਾ,
ਵਿਆਹੋ ਹੋਆ ਮੇਰੇ ਬਾਬੁਲਾ।
ਗੁਰਮੁਖੇ ਹਰ ਪਾਇਆ,
ਗੁਰਮੁਖੇ ਹਰ ਪਾਇਆ।
ਅਗਿਆਨ ਅੰਧੇਰਾ ਕਟਿਆ,
ਅਗਿਆਨ ਅੰਧੇਰਾ ਕਟਿਆ।
ਗੁਰ ਗਿਆਨ ਪ੍ਰਚੰਡ ਬੁਲਾਇਆ,
ਗੁਰ ਗਿਆਨ ਪ੍ਰਚੰਡ ਬੁਲਾਇਆ।
ਬਲਿਆ ਗੁਰ ਗਿਆਨ,
ਬਲਿਆ ਗੁਰ ਗਿਆਨ।
ਅੰਧੇਰਾ ਬਿਨਸਿਆ,
ਅੰਧੇਰਾ ਬਿਨਸਿਆ।
ਹਰ ਰਤਨ ਪਦਾਰਥ ਲਾਧਾ,
ਹਰ ਰਤਨ ਪਦਾਰਥ ਲਾਧਾ।
ਹਉਮੈ ਰੋਗ ਗਿਆ ਦੁਖ ਲਾਥਾ,
ਹਉਮੈ ਰੋਗ ਗਿਆ ਦੁਖ ਲਾਥਾ।
ਆਪ ਆਪੈ ਗੁਰਮਤਿ ਖਾਧਾ,
ਆਪ ਆਪੈ ਗੁਰਮੁਖ ਖਾਧਾ।
ਅਕਾਲ ਮੂਰਤ ਵਰ ਪਾਇਆ ਅਵਿਨਾਸੀ,
ਅਕਾਲ ਮੂਰਤ ਵਰ ਪਾਇਆ ਅਵਿਨਾਸੀ।
ਨਾ ਕਦੇ ਮਰੈ ਨਾ ਜਾਇਆ,
ਨਾ ਕਦੇ ਨਾ ਜਾਇਆ।
ਵਿਆਹੋ ਹੋਆ ਮੇਰੇ ਬਾਬੋਲਾ,
ਵਿਆਹ ਹੋਆ ਮੇਰੇ ਬਾਬਲਾ,
ਗੁਰਮੁਖੇ ਹਰ ਪਾਇਆ।
ਗੁਰਮੁਖੇ ਹਰ ਪਾਇਆ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਜੀ ਇਹ ਅੱਜ ਦਾ ਸ਼ਬਦ ਉਚਾਰਨ ਕਰ ਰਹੇ ਨੇ।
ਵਾਹਿਗੁਰੂ ਵਾਹਿਗੁਰੂ।
ਇਸ ਸ਼ਬਦ ਦੀ ਉਥਾਨਕਾ ਇਸ ਤਰ੍ਹਾਂ ਹੈ ਕਿ ਜਿਸ ਵਕਤ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਸਤਿਗੁਰੂ ਜੀ ਗਰੀਬ ਨਿਵਾਜ ਪਾਤਸ਼ਾਹ ਗੁਰਤਾ ਗੱਦੀ ਤੇ ਸੁਭਾਏਮਾਨ ਸਨ, ਵਿਰਾਜਮਾਨ ਸਨ, ਸਤਿਗੁਰਾਂ ਦੇ ਕੋਲ ਬੜੇ ਪਿਆਰ ਵਾਲੇ ਔਰ ਰੰਗੀਆਂ ਹੁਆਂ ਹੋਈਆਂ ਰੂਹਾਂ ਵਾਲੇ ਸਿੱਖ ਰਹਿੰਦੇ ਸਨ। ਬਾਬਾ ਬੁੱਢਾ ਜੀ ਵਰਗੇ ਬ੍ਰਹਮ ਗਿਆਨੀ ਪਿਆਰੇ ਸਿੱਖ, ਭਾਈ ਪਾਰੋਂ ਜੀ ਵਰਗੇ ਪਿਆਰੇ ਸਿੱਖ, ਬਹੁਤ ਸਿੱਖ ਰਹਿੰਦੇ ਸਨ ਸਤਿਗੁਰਾਂ ਦੇ ਕੋਲ। ਇੱਕ ਸਿੱਖ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ ਭਾਈ ਪਾਰੋਂ, ਜਿਹਦਾ ਇਤਿਹਾਸ ਵਿੱਚ ਡੱਲਾ ਪਿੰਡ ਦੱਸਿਆ ਗਿਆ ਏ। ਡੱਲੇ ਪਿੰਡ ਦੇ ਰਹਿਣ ਵਾਲਾ ਸੀ ਭਾਈ ਪਾਰੋਂ, ਔਰ ਸਤਿਗੁਰਾਂ ਦੇ ਕੋਲ ਸਾਧ ਸੰਗਤ ਜੀ ਬੜੀ ਸੇਵਾ ਕਰਦਾ ਸੀ। ਇਹਦਾ ਜੇ ਪੂਰਾ ਜੀਵਨ ਦੇਖਿਆ ਜਾਵੇ ਨਾ, ਭਾਈ ਪਾਰੋਂ ਦੂਜੇ ਪਾਤਸ਼ਾਹ ਦੇ ਨਾਲ ਜੁੜਿਆ ਸੀ ਆ ਕੇ, ਔਰ ਸ਼ੰਕਾ ਲੈ ਕੇ ਆਇਆ ਸੀ ਮਹਾਰਾਜ ਦੇ ਚਰਨਾਂ 'ਚ ਸ਼ੁਰੂ ਦੇ ਵਿੱਚ। ਸ਼ੰਕਾ ਕੀ ਸੀ ਵੀ ਗੁਰੂ ਸਾਹਿਬ ਜੀ ਦੇ ਮੁਖੋਂ ਸੁਣਿਆ ਸੀ ਵੀ ਜੇ ਕੋਈ ਸਤਿਗੁਰਾਂ ਦਾ ਨਾਮ ਜਪਦਾ, ਬੰਦਗੀ ਕਰਦਾ, ਉਹ ਬੰਦਾ ਪਰਮ ਹੰਸ ਬਿਰਤੀ ਦਾ ਬਣ ਜਾਂਦਾ ਏ।
ਵਾਹਿਗੁਰੂ।
ਇੱਕ ਹੰਸ ਹੁੰਦਾ, ਇੱਕ ਪਰਮ ਹੰਸ ਹੁੰਦਾ ਏ। ਔਰ ਸੰਗਤ ਜੀ, ਇਹਦੇ ਮਨ ਵਿੱਚ ਸ਼ੰਕਾ ਸੀ ਵੀ ਪਰਮ ਹੰਸ ਹੁੰਦਾ ਕੀ ਹੈ ਤੇ ਬਣਿਆ ਕਿਵੇਂ ਜਾਏਗਾ।
ਵਾਹਿਗੁਰੂ।
ਇਹ ਗੁਰੂ ਸਾਹਿਬ ਦੇ ਕੋਲ ਗਿਆ ਖਡੂਰ ਸਾਹਿਬ ਦੀ ਧਰਤੀ ਤੇ। ਸੰਗਤ ਜੀ, ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਗਿਆ ਇਹ ਭਾਈ ਪਾਰੋਂ, ਤੇ ਗੁਰੂ ਸਾਹਿਬ ਦੇ ਦੂਜੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਹੰਸ ਤੇ ਪਰਮ ਹੰਸ ਦੇ ਵਿੱਚ ਕੀ ਫਰਕ ਹੈ?
ਵਾਹਿਗੁਰੂ।
ਦੂਜੇ ਪਾਤਸ਼ਾਹ ਕਹਿਣ ਲੱਗੇ, ਭਾਈ ਪਾਰੋਂ, ਹੰਸ ਪਰਮ ਹੰਸ ਬਣਨ ਆਇਆ ਜਾਂ ਸ਼ੰਕਾ ਹੀ ਲੈ ਕੇ ਆਇਆ?
ਵਾਹਿਗੁਰੂ।
ਗੁਰੂ ਸਾਹਿਬ ਕਹਿੰਦੇ, ਬਣਨਾ ਤਾਂ ਵੀ ਦੱਸ ਦੇ, ਜੇ ਨਹੀਂ ਬਣਨਾ ਤਾਂ ਵੀ ਦੱਸ ਦੇ।
ਵਾਹਿਗੁਰੂ।
ਭਾਈ ਪਾਰੋਂ ਕਹਿਣ ਲੱਗਾ, ਸਤਿਗੁਰੂ ਜੀ, ਹਜੇ ਤਾਂ ਮੇਰੇ ਮਨ ਵਿੱਚ ਕੇਵਲ ਸਵਾਲ ਹੀ ਹੈ, ਜੇ ਕਿਰਪਾ ਹੋ ਜਾਵੇ ਤੁਹਾਡੀ ਉਹ ਗੱਲ ਵੱਖਰੀ ਹੈ। ਭਾਈ ਪਾਰੋਂ ਗੁਰੂ ਅੰਗਦ ਦੇ ਦੂਜੇ ਪਾਤਸ਼ਾਹ ਜੀ ਨੂੰ ਕਹਿੰਦਾ, ਸਤਿਗੁਰੂ ਜੀ ਮਾੜਾ ਜਿਹਾ ਸਮਝਾਓ ਤੇ ਸਹੀ। ਮਹਾਰਾਜ ਜੀ ਕਹਿੰਦੇ, ਇੱਕ ਹੰਸ ਹੁੰਦਾ ਜਿਹੜਾ ਆਪਾਂ ਜਾਨਵਰ ਦੇਖਦੇ ਹਾਂ, ਉਹ ਮਾਨ ਸਰੋਵਰ ਤੇ ਰਹਿੰਦਾ।
ਔਰ ਸੱਚ ਜਾਣਿਓ, ਉਹਦਾ ਖਾਣਾ ਵੀ ਬੜਾ ਚੰਗਾ ਏ, ਹੀਰੇ ਮੋਤੀ ਖਾਂਦਾ ਕਹਿੰਦੇ ਹੰਸ।
ਵਾਹਿਗੁਰੂ।
ਪਰ ਕਹਿੰਦੇ ਨੇ ਹੰਸ ਦੇ ਕੋਲ ਕੋਈ ਬਗਲਾ ਬਹਿ ਜਾਵੇ ਜਾਂ ਕਾਂ ਬਹਿ ਜਾਵੇ, ਹੰਸ ਕਾਂ ਦਾ ਰੰਗ ਨਹੀਂ ਬਦਲ ਸਕਦਾ, ਉਹਦਾ ਚੇਂਜ ਉਹਨੂੰ ਬਦਲ ਨਹੀਂ ਸਕਦਾ, ਉਹਦਾ ਰੰਗ ਚੇਂਜ ਨਹੀਂ ਕਰ ਸਕਦਾ।
ਵਾਹਿਗੁਰੂ।
ਔਰ ਦੂਜਾ ਸ਼ਬਦ ਪਾਤਸ਼ਾਹ ਨੇ ਵਰਤਿਆ ਪਰਮ ਹੰਸ। ਪਰਮ ਹੰਸ ਵਿੱਚ ਇਹ ਪਾਵਰ ਹੈ, ਗੁਰੂ ਸਾਹਿਬ ਕਹਿੰਦੇ ਹੰਸ ਸਮੁੰਦਰ ਤੋਂ ਆਪ ਤੇ ਤਰਦਾ ਪਰ ਦੂਜੇ ਨੂੰ ਨਹੀਂ ਤਾਰ ਸਕਦਾ। ਪਰਮ ਹੰਸ ਹੈ ਜਿਹੜਾ, ਉਹ ਆਪ ਵੀ ਤਰੇਗਾ, ਦੂਜੇ ਨੂੰ ਵੀ ਤਾਰ ਦੇਗਾ।
ਵਾਹਿਗੁਰੂ।
ਪਰਮ ਹੰਸ ਹੈ ਜਿਹੜਾ, ਉਹਦਾ ਆਪਣਾ ਤੇ ਜੀਵਨ ਬਣਿਆ ਹੀ ਹੁੰਦਾ ਏ, ਉਹ ਦੂਜੇ ਕਾਂ ਬਿਰਤੀ ਵਾਲੇ ਬੰਦੇ ਨੂੰ ਵੀ ਹੰਸ ਬਿਰਤੀ ਵਾਲਾ ਬੰਦਾ ਬਣਾ ਦੇਗਾ।
ਵਾਹਿਗੁਰੂ।
ਔਰ ਭਾਈ ਪਾਰੋਂ ਤੇ ਇਹੋ ਜਿਹੀ ਕਿਰਪਾ ਹੋ ਗਈ ਸੀ ਦੂਜੇ ਪਾਤਸ਼ਾਹ ਦੀ, ਕਹਿੰਦੇ ਸ਼ੰਕਾ ਲੈ ਕੇ ਆਇਆ ਸੀ, ਮਿਹਰਾਂ ਦੀਆਂ ਨਜ਼ਰਾਂ ਕੀਤੀਆਂ ਮਹਾਰਾਜ ਨੇ, ਤੇ ਇਹੋ ਜਿਹੀ ਕਹਿੰਦੇ ਜੀਵਨ ਵਿੱਚ ਉਹਦੇ ਫਿਰ ਉਹਦੇ ਬਦਲਾਵ ਆਇਆ। ਅੱਜ ਕੁਛ ਹੋਰ, ਕੱਲ ਕੁਛ ਹੋਰ, ਦਿਨੋਂ ਦਿਨ ਰੰਗ ਚੜ੍ਹਦਾ ਹੀ ਜਾਂਦਾ, ਗੂੜਾ ਹੁੰਦਾ ਜਾਂਦਾ ਸੰਗਤ ਦਾ ਰੰਗ। ਔਰ ਡੱਲੇ ਪਿੰਡ ਤੋਂ ਰੋਜ਼ ਆਉਂਦਾ ਸੀ ਖਡੂਰ ਸਾਹਿਬ ਦੀ ਧਰਤੀ ਤੇ। ਔਰ ਇਤਿਹਾਸ ਵਿੱਚ ਲਿਖਿਆ ਵੀ ਭਾਈ ਪਾਰੋਂ ਇੰਨੀ ਕੁ ਸੁਰੀਲੀ ਤੇ ਮਿੱਠੀ ਆਵਾਜ਼ ਵਿੱਚ ਗੁਰਬਾਣੀ ਪੜ੍ਹਦਾ ਸੀ ਨਾ, ਉੱਡਦੇ ਪੰਛੀ ਵੀ ਖੜ ਜਾਂਦੇ ਸੀ।
ਵਾਹਿਗੁਰੂ।
ਇੰਨੀ ਭਿੱਜ ਕੇ ਗੁਰਬਾਣੀ ਪੜ੍ਹਦਾ ਸੀ, ਰਸ ਲੈ ਕੇ, ਆਨੰਦ ਲੈ ਕੇ। ਉਹ ਇਤਿਹਾਸ ਬੜਾ ਲੰਬੇਰਾ ਹੈ, ਤੋਂ ਤੂਕ ਮਾਤਰ ਦੇ ਵਿੱਚ ਆਪਾਂ ਫਰਮਾਨ ਲਿਆ ਏ। ਭਾਈ ਪਾਰੋਂ ਜੀ ਦੀ ਪਰਖ ਕਰਨ ਵਾਸਤੇ ਤੀਜੀ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਪਾਰੋਂ ਜੀ ਤੁਸੀਂ ਗੁਰਤਾ ਗੱਦੀ ਦੇ ਲਾਇਕ ਹੋ, ਤੁਹਾਨੂੰ ਗੁਰਤਾ ਗੱਦੀ ਦੇ ਦਈਏ।
ਵਾਹਿਗੁਰੂ।
ਭਾਈ ਪਾਰੋਂ ਜੀ ਦਾ ਬੜਾ ਉੱਚਾ ਤੇ ਸੁੱਚਾ ਜੀਵਨ ਬਣ ਚੁੱਕਾ ਸੀ ਗੁਰੂ ਘਰ ਦੀ ਸੇਵਾ ਕਰਕੇ।
ਵਾਹਿਗੁਰੂ।
ਔਰ ਭਾਈ ਪਾਰੋਂ ਨੂੰ ਜਦੋਂ ਕਿਹਾ ਮਹਾਰਾਜ ਨੇ ਵੀ ਤੁਹਾਨੂੰ ਤੈਨੂੰ ਗੱਦੀ ਦੇ ਦਈਏ, ਭਾਈ ਪਾਰੋਂ ਕਹਿਣ ਲੱਗਾ, ਨਾ ਮਹਾਰਾਜ, ਮੈਂ ਗੁਰਤਾ ਗੱਦੀ ਦੇ ਲਾਇਕ ਨਹੀਂ ਆ।
ਵਾਹਿਗੁਰੂ।
ਮੈਂ ਸਿੱਖੀ ਕਮਾਉਣ ਦੇ ਆਨੰਦ ਵਿੱਚ ਹੀ ਚਾਹੁੰਦਾ ਵਾਂ ਵੀ ਮੈਨੂੰ ਸਿੱਖੀ ਦੀ ਦਾਤ ਹੀ ਦੇਈ ਰੱਖਿਓ ਤੁਸੀਂ। ਗੁਰਤਾ ਗੱਦੀ ਤੁਸੀਂ ਉਹਨੂੰ ਦੇਵੋਗੇ ਜਿਹਦੇ ਧੁਰੋਂ ਦਰਗਾਹੋਂ ਚੰਗੇ ਭਾਗ ਨੇ।
ਵਾਹਿਗੁਰੂ।
ਪਾਤਸ਼ਾਹ ਸਾਨੂੰ ਤੇ ਬਸ ਸਿੱਖੀ ਦੀ ਤੇ ਨਾਮ ਦੀ ਦਾਤ ਦੇਈ ਰੱਖਿਓ, ਸਾਡੇ ਵਾਸਤੇ ਇਹੀ ਸਭ ਕੁਝ ਹੈ।
ਵਾਹਿਗੁਰੂ।
ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਸਭ ਕੁਝ ਦਾਤਾ ਜੀ ਨਾਮ ਹੀ ਹੈ, ਤੁਹਾਡੀ ਸਿੱਖੀ ਹੈ।
ਹਮਾਰੀ।
ਔਰ ਜਦੋਂ ਭਾਈ ਪਾਰੋਂ ਦੀ ਇਹ ਗੱਲ ਸੁਣੀ, ਗੁਰੂ ਸਾਹਿਬ ਬੜੇ ਖੁਸ਼ ਹੋਏ, ਭਾਈ ਪਾਰੋਂ ਤੂੰ ਤੇ ਹੋ ਗਿਆ ਪਰਖ ਦੇ ਵਿੱਚੋਂ ਪਾਸ।
ਵਾਹਿਗੁਰੂ।
ਹੁਣ ਭਾਈ ਜੇਠੇ ਦੀ ਪਰਖ ਕਰੀਏ। ਤੇ ਭਾਈ ਜੇਠੇ ਜਿਹੜੇ ਬਾਅਦ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਬਣੇ, ਉਹਨਾਂ ਦੀ ਪਰਖ ਕੀਤੀ ਔਰ ਉਹਨਾਂ ਨੇ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ ਸੀ। ਭਾਈ ਜੇਠਾ ਜੀ ਨੇ ਮਾਲਕ ਦੇ ਨਾਲ ਮਿਲਾਪ ਹੋ ਚੁੱਕਿਆ ਸੀ।
ਵਾਹਿਗੁਰੂ।
ਔਰ ਭਾਈ ਪਾਰੋਂ ਜੀ ਫਿਰ ਭਾਈ ਜੇਠਾ ਜੀ ਨੂੰ ਗੁਰੂ ਰਾਮਦਾਸ ਜੀ ਨੂੰ ਪੁੱਛਦੇ ਨੇ, ਸਤਿਗੁਰੂ ਜੀ, ਜਿਸ ਤਰ੍ਹਾਂ ਇੱਕ ਜਵਾਨ ਧੀ ਹੁੰਦੀ ਹੈ, ਜਵਾਨ ਲੜਕੀ ਹੁੰਦੀ ਹੈ, ਆਪਣੇ ਪੇਕੇ ਘਰ ਵਿੱਚ ਰਹਿੰਦੀ ਹੈ। ਇਸ ਤਰ੍ਹਾਂ ਅਸੀਂ ਸਾਰੇ ਜੀਵ ਰੂਪੀ ਇਸਤਰੀਆਂ, ਸਾਡਾ ਮਿਲਾਪ ਪਰਮੇਸ਼ਰ ਨਾਲ ਵਿਆਹ ਕਿਵੇਂ ਹੋਵੇਗਾ?
ਵਾਹਿਗੁਰੂ।
ਭਾਈ ਪਾਰੋਂ ਜੀ ਨੂੰ ਗਿਆਨ ਦੇਣ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਸ਼ਬਦ ਉਚਾਰਿਆ। ਮਹਾਰਾਜ ਸ਼ਬਦ ਦੀ ਆਰੰਭਤਾ ਕਰਦੇ ਨੇ, ਸ਼੍ਰੀ ਰਾਗ ਮਹੱਲਾ ਚੌਥਾ, ਘਰ ਦੂਜਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਇਆਣੀ ਪਈਅੜੈ, ਕਿਉ ਕਰ ਹਰ ਦਰਸ਼ਨ ਪਿਖੈ। ਗੁਰੂ ਸਾਹਿਬ ਕਹਿੰਦੇ ਜੀਵ ਰੂਪੀ ਇਸਤਰੀ ਪੇਕੇ ਘਰ ਵਿੱਚ ਰਹਿ ਤੇ ਰਹੀ ਹੈ, ਪਰ ਪਰਮਾਰਥ ਦੇ ਗਿਆਨ ਤੋਂ ਅਧੂਰੀ ਹੈ, ਪਰਮਾਰਥ ਦੇ ਗਿਆਨ ਤੋਂ ਅਗਿਆਨੀ ਹੈ ਹਜੇ।
ਵਾਹਿਗੁਰੂ ਵਾਹਿਗੁਰੂ।
ਸਾਨੂੰ ਉਹ ਰੱਬ ਦੇ ਘਰ ਦਾ ਗਿਆਨ ਨਹੀਂ ਹੈ ਆ ਜੀਵ ਰੂਪੀ ਇਸਤਰੀ ਨੂੰ।
ਵਾਹਿਗੁਰੂ।
ਤੇ ਜਦੋਂ ਗਿਆਨ ਹੀ ਨਹੀਂ ਹੈ ਵੀ ਕਿਵੇਂ ਪਤੀ ਨਾਲ ਮਿਲਾਪ ਕੀਤਾ ਜਾਵੇਗਾ, ਫਿਰ ਇਹਦਾ ਮਿਲਾਪ ਹੋਏਗਾ ਹੀ ਨਹੀਂ। ਔਰ ਸੱਚ ਜਾਣਿਓ, ਇਹ ਪਰਮਾਰਥ ਦਾ ਗਿਆਨ, ਪਤੀ ਪਰਮੇਸ਼ਰ ਦੇ ਨਾਲ ਮਿਲਾਪ ਦਾ ਗਿਆਨ ਗੁਰਬਾਣੀ ਗੁਰੂ ਜੀ ਸਾਨੂੰ ਰੋਜ਼ ਦੱਸਦੇ ਨੇ। ਔਰ ਇਹ ਸ਼ਬਦ ਨੂੰ ਬੜੇ ਧਿਆਨ ਨਾਲ ਸੁਣਿਓ, ਗੁਰੂ ਰਾਮਦਾਸ ਜੀ ਨੇ ਆਪਣੇ ਅੰਦਰ ਦਾ ਅਨੁਭਵ ਕੱਢ ਕੇ ਸਾਡੇ ਸਾਹਮਣੇ ਰੱਖਿਆ ਹੈ ਵੀ ਅਸੀਂ ਕਿਵੇਂ ਪਤੀ ਪਰਮੇਸ਼ਰ ਨਾਲ ਸਾਡਾ ਵਿਆਹ ਹੋਇਆ, ਵਿਆਹ ਭਾਵ ਮਿਲਾਪ ਹੋਇਆ ਹੈ।
ਵਾਹਿਗੁਰੂ।
ਗੁਰੂ ਸਾਹਿਬ ਕਹਿੰਦੇ ਮੁੰਦ ਇਆਣੀ ਪਈਅੜੈ, ਕਿਉ ਕਰ ਹਰ ਦਰਸ਼ਨ ਪਿਖੈ। ਜਿੰਨਾ ਸਮਾਂ ਸਤਿਗੁਰਾਂ ਦੇ ਘਰ ਦਾ ਗਿਆਨ ਨਹੀਂ, ਅਗਿਆਨੀ ਹੋ ਕੇ ਜ਼ਿੰਦਗੀ ਬਤੀਤ ਕਰਾਂਗੇ, ਗੁਰੂ ਸਾਹਿਬ ਕਹਿੰਦੇ ਮਿਲਾਪ ਨਹੀਂ ਹੋਏਗਾ, ਪਰਮੇਸ਼ਰ ਦਾ ਦਰਸ਼ਨ ਨਹੀਂ ਕਰ ਸਕਾਂਗੇ। ਕਿਉ ਕਰ ਹਰ ਦਰਸ਼ਨ ਪਿਖੈ, ਕਿਵੇਂ ਦੇਖ ਸਕਦੇ ਹਾਂ ਮਾਲਕ ਨੂੰ?
ਵਾਹਿਗੁਰੂ।
ਮਹਾਰਾਜ ਫਿਰ ਦੱਸਦੇ ਨੇ ਵੀ ਕਿਵੇਂ ਦੇਖਾਂਗੇ ਅਸੀਂ ਪਰਮੇਸ਼ਰ ਨੂੰ। ਹਰ ਹਰ ਆਪਣੀ ਕਿਰਪਾ ਕਰੇ ਗੁਰਮੁਖ ਸਹੁਰੜੈ ਕੰਮ ਸਿੱਖੈ। ਕਹਿੰਦੇ ਜੇ ਉਹ ਪਰਮੇਸ਼ਰ ਕਿਰਪਾ ਕਰ ਦੇਵੇ, ਮਾਲਕ ਦਇਆ ਕਰ ਦੇਵੇ ਸਾਡੇ ਤੇ, ਮਿਹਰਾਂ ਦੀਆਂ ਨਜ਼ਰਾਂ ਕਰ ਦੇਵੇ, ਤਰਸ ਪਿਆ ਮਿਹਰਾ ਮਤ ਹੋਈ ਸਤਿਗੁਰ ਸੱਜਣ ਮਿਲਿਆ।
ਵਾਹਿਗੁਰੂ। ਸੱਜਣ ਪਾਇਆ।
ਜੇ ਉਹ ਮਿਹਰਾਂ ਦੀਆਂ ਨਜ਼ਰਾਂ ਕਰ ਦੇਵੇ ਸਾਡੇ ਗਰੀਬੜਿਆਂ ਤੇ, ਨਿਮਾਣਿਆਂ ਤੇ ਤਰਸ ਕਰ ਦੇਵੇ ਗਰੀਬ ਨਿਵਾਜ ਪਾਤਸ਼ਾਹ, ਗੁਰੂ ਸਾਹਿਬ ਕਹਿੰਦੇ ਫਿਰ ਸਤਿਗੁਰੂ ਸੱਜਣ ਦੇ ਨਾਲ ਸਾਡਾ ਮਿਲਾਪ ਹੋ ਜਾਏਗਾ।
ਵਾਹਿਗੁਰੂ।
ਹਰ ਹਰ ਆਪਣੀ ਕਿਰਪਾ ਕਰੇ ਗੁਰਮੁਖ ਸਹੁਰੜੈ ਕੰਮ ਸਿੱਖੈ। ਸਹੁਰੜੈ ਦਾ ਮਤਲਬ ਸਹੁਰੇ ਘਰ। ਸਹੁਰਾ ਘਰ ਇੱਕ ਹੁੰਦਾ ਪੇਕਾ ਘਰ, ਇੱਕ ਹੁੰਦਾ ਸਹੁਰਾ ਘਰ। ਐ ਜੀਵ ਰੂਪੀ ਇਸਤਰੀ, ਤੂੰ ਗੁਰਮੁਖਾਂ ਦੇ ਕੋਲ ਬਹਿ ਕੇ, ਜਿਨ੍ਹਾਂ ਨੇ ਮਿਲਾਪ ਕੀਤਾ ਪਰਮੇਸ਼ਰ ਨਾਲ, ਜਿਹੜੇ ਮਿਲ ਚੁੱਕੇ ਨੇ, ਜਿਵੇਂ ਭਗਤ ਕਬੀਰ ਜੀ ਵਰਗੇ ਗੁਰਮੁਖ ਨੇ ਸਾਰੇ, ਬਾਬਾ ਫਰੀਦ ਜੀ ਵਰਗੇ ਕਿੰਨੇ ਮਹਾਂਪੁਰਸ਼, ਕਿੰਨੇ ਗੁਰਮੁਖ ਬੈਠੇ ਨੇ ਗੁਰਬਾਣੀ ਦੇ ਵਿੱਚ, ਇਹਨਾਂ ਦੀ ਸੰਗਤ ਵਿੱਚ ਆ ਕੇ ਬੈਠ, ਔਰ ਉਸ ਸਹੁਰੇ ਘਰ ਵਿੱਚ ਜਾਣ ਦਾ ਤਰੀਕਾ ਮਹਾਰਾਜ ਕਹਿੰਦੇ ਸਿੱਖ ਲੈ।
ਵਾਹਿਗੁਰੂ। ਵਾਹਿਗੁਰੂ।
ਗੁਰਮੁਖ ਸਹੁਰੜੈ ਕੰਮ ਸਿੱਖੈ, ਅਧਕ ਲਾ ਕੇ ਉਚਾਰਨ ਹੋਣੇ ਨੇ ਇਹ ਸ਼ਬਦ।
ਵਾਹਿਗੁਰੂ।
ਔਰ ਗੁਰੂ ਸਾਹਿਬ ਕਹਿੰਦੇ ਜਦੋਂ ਤੂੰ ਇਹ ਸਹੁਰੇ ਘਰ ਵਿੱਚ ਕਿਵੇਂ ਜਾਣਾ, ਕਿਹੜੇ ਤਰੀਕੇ ਨਾਲ, ਕਿਹੜੇ ਤੇਰੇ ਅੰਦਰ ਗੁਣ ਹੋਣੇ ਚਾਹੀਦੇ ਨੇ, ਤੇ ਸੱਚ ਜਾਣਿਓ ਗੁਰੂ ਸਾਹਿਬ ਕਹਿੰਦੇ ਤੇਰੀ ਤੇਰਾ ਮਿਲਾਪ ਹੈ ਜਿਹੜਾ ਪਰਮੇਸ਼ਰ ਨਾਲ ਹੋ ਜਾਏਗਾ।
ਵਾਹਿਗੁਰੂ।
ਸਹੁਰੜੈ ਕੰਮ ਸਿੱਖੈ ਗੁਰਮੁਖ ਹਰ ਹਰ ਸਦਾ ਧਿਆਏ। ਔਰ ਜਦੋਂ ਤੂੰ ਸਹੁਰੇ ਘਰ ਜਾਣ ਦਾ ਕੰਮ ਸਿੱਖ ਲਿਆ, ਜਿਵੇਂ ਮਾਂ ਆਪਣੀ ਧੀ ਨੂੰ ਸਾਰੇ ਕੰਮ ਸਿਖਾਉਂਦੀ ਹੈ, ਰੋਟੀ ਬਣਾਉਣੀ, ਦਾਲ ਬਣਾਉਣੀ, ਸਬਜ਼ੀ ਬਣਾਉਣੀ, A to Z ਮਾਂ ਸਾਰਾ ਕੰਮ ਸਿਖਾਉਂਦੀ ਹੈ। ਆਪਣੀ ਧੀ ਜਦੋਂ ਬੁੱਧੀ ਵਾਲੀ ਹੋ ਜਾਏ ਨਾ, ਸਾਡੇ ਘਰ ਦੇ ਵਿੱਚ ਬੱਚੀ, ਮਾਂ ਕਹਿੰਦੀ ਹੈ ਧੀਏ ਕੰਮ ਸਿੱਖ ਲੈ, ਅੱਗੇ ਜਾ ਕੇ ਤੇਰੇ ਕੰਮ ਆਏਗਾ।
ਵਾਹਿਗੁਰੂ। ਵਾਹਿਗੁਰੂ।
ਤੇ ਗੁਰੂ ਸਾਹਿਬ ਜੀ ਸਾਨੂੰ ਗੁਰਬਾਣੀ ਗੁਰੂ ਜੀ ਰੋਜ਼ ਸਾਡੀ ਮਾਂ ਵਾਂਗ, ਸਾਡੇ ਬਾਪ ਵਾਂਗ ਸਾਨੂੰ ਸਾਰਿਆਂ ਨੂੰ ਮਹਾਰਾਜ ਕਹਿੰਦੇ ਗਿਆਨ ਦਿੰਦੇ ਨੇ ਵੀ ਤੇਰੇ ਬੰਦਿਆ ਅੱਗੇ ਜਾ ਕੇ ਕੰਮ ਆਏਗਾ, ਬੰਦਗੀ ਕਰ, ਪਰਮੇਸ਼ਰ ਦੇ ਗੁਣ ਆਪਣੇ ਅੰਦਰ ਲੈ ਕੇ ਆ।
ਵਾਹਿਗੁਰੂ।
ਔਰ ਜਦੋਂ ਉਹ ਸ਼ੁਭ ਗੁਣ ਸਾਡੇ ਅੰਦਰ ਆ ਗਏ, ਸਹੁਰੇ ਘਰ ਵਿੱਚ ਅਸੀਂ ਸੁਖਾਲੇ ਚਲੇ ਜਾਵਾਂਗੇ।
ਵਾਹਿਗੁਰੂ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਸਹੁਰੜੈ ਕੰਮ ਸਿੱਖੈ ਗੁਰਮੁਖ ਹਰ ਹਰ ਸਦਾ ਧਿਆਏ। ਜਿਉਂ-ਜਿਉਂ ਤੂੰ ਪਰਮੇਸ਼ਰ ਦੇ ਨਾਮ ਨੂੰ ਜਪੀ ਜਾਏਗਾ, ਬੰਦਗੀ ਕਰੀ ਜਾਏਗਾ, ਮਨ ਕਰਕੇ ਤਨ ਕਰਕੇ ਉਹ ਪਰਮੇਸ਼ਰ ਨੂੰ ਧਿਆਉਣਾ ਕਰ। ਮਹਾਰਾਜ ਕਹਿੰਦੇ ਸਹੀਆਂ ਵਿੱਚ ਫਿਰੈ ਸੁਹੇਲੀ ਹਰ ਦਰਗਹਿ ਬਾਹ ਲੁੜਾਏ।
ਵਾਹਿਗੁਰੂ। ਵਾਹਿਗੁਰੂ।
ਸਹੀਆਂ ਕਹਿੰਦੇ ਨੇ ਸਖੀਆਂ ਨੂੰ, ਸਹੇਲੀਆਂ ਨੂੰ। ਔਰ ਗੁਰੂ ਸਾਹਿਬ ਕਹਿੰਦੇ ਜਦੋਂ ਤੂੰ ਆਪਣੀਆਂ ਸਖੀਆਂ ਦੇ ਵਿੱਚ ਮਿਲ ਕੇ ਬੈਠੇਗਾ, ਹੁਣ ਸਖੀਆਂ ਕਿਹਨੂੰ ਕਿਹਾ, ਸਹੇਲੀਆਂ ਕਿਹਨੂੰ ਬਣਾਉਣਾ ਜੀਵਨ ਵਿੱਚ ਅਸੀਂ? ਬੰਦਗੀ ਵਾਲੀਆਂ ਰੂਹਾਂ ਨੂੰ।
ਵਾਹਿਗੁਰੂ।
ਪਰ ਸੱਚ ਜਾਣਿਓ, ਮਾਫ ਕਰਨਾ, ਅਸੀਂ ਬੰਦਗੀ ਵਾਲਿਆਂ ਦੇ ਨੇੜੇ ਨਹੀਂ ਬਹਿੰਦੇ ਤੇ ਸਾਕਤ ਤੇ ਦੁਰਜਨਾਂ ਵੱਲ ਭੱਜ ਭੱਜ ਜਾਂਦੇ ਹਾਂ।
ਵਾਹਿਗੁਰੂ। ਵਾਹਿਗੁਰੂ।
ਕਿਉਂਕਿ ਗੁਰੂ ਸਾਹਿਬ ਕਹਿੰਦੇ ਇਹ ਬੰਦੇ ਦੇ ਮਨ ਦੀ ਹਾਲਤ ਹੈ, ਇਹ ਬੰਦੇ ਨੂੰ ਜਿਹੜਾ ਮਿੱਠਾ ਏ ਉਹ ਪਸੰਦ ਨਹੀਂ ਹੈ, ਬੰਦੇ ਨੂੰ ਕੁੜੱਤਣ ਪਸੰਦ ਹੈ।
ਵਾਹਿਗੁਰੂ।
ਕੁੜੱਤਣ। ਅੰਮ੍ਰਿਤ ਕੌਰਾ ਵਿਖਿਆ ਸਾਕਤ ਕੀ ਬਿਧ ਨੈਣੋ ਡੀਠੀ।
ਮੀਠੀ,
ਵਾਹਿਗੁਰੂ।
ਕਹਿੰਦੇ ਇਹਨੂੰ ਅੰਮ੍ਰਿਤ ਰੂਪੀ ਬਾਣੀ ਨਾਮ ਬੰਦਗੀ ਕੌੜੀ ਲੱਗਦੀ ਏ ਬੰਦੇ ਨੂੰ, ਪਰ ਮਹਾਰਾਜ ਜੀ ਕਹਿੰਦੇ ਜ਼ਹਿਰ ਇਹਨੂੰ ਮਿੱਠਾ ਲੱਗਦਾ ਏ।
ਵਾਹਿਗੁਰੂ।
ਔਰ ਗੁਰੂ ਸਾਹਿਬ ਕਹਿੰਦੇ ਸਹੀਆਂ ਵਿੱਚ ਫਿਰੈ ਸੁਹੇਲੀ, ਸੁਹੇਲੀ ਕਹਿੰਦੇ ਨੇ ਸੁਖੀ ਨੂੰ। ਗੁਰੂ ਸਾਹਿਬ ਕਹਿੰਦੇ ਜੇ ਰੱਬ ਦੇ ਬੰਦਗੀ ਕਰਨ ਵਾਲੀਆਂ ਸਖੀਆਂ, ਨਾਮ ਜਪਣ ਵਾਲੇ ਗੁਰਮੁਖ ਸਹੀਆਂ, ਉਹਨਾਂ ਦੇ ਕੋਲ ਬੈਠੇਗਾ ਬੰਦਿਆ ਤੂੰ ਸੁਖੀ ਰਹੇਗਾ।
ਵਾਹਿਗੁਰੂ।
ਟੁੱਟਿਆਂ ਹੋਇਆਂ ਦੇ ਕੋਲ ਬੈਠੇਗਾ ਸਾਰੀ ਜ਼ਿੰਦਗੀ ਮਹਾਰਾਜ ਕਹਿੰਦੇ ਦੁੱਖ ਭੋਗੇਗਾ, ਅਖੀਰ ਨੂੰ ਤੈਨੂੰ ਨਰਕਾਂ ਦੇ ਵਿੱਚ ਵੀ ਢੋਈ ਨਹੀਂ ਮਿਲਣੀ ਜੀ।
ਵਾਹਿਗੁਰੂ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਸਹੀਆਂ ਵਿੱਚ ਫਿਰੈ ਸੁਹੇਲੀ, ਜੇ ਕੋਈ ਬੰਦਗੀ ਕਰਕੇ ਜਾਏਗਾ ਸੰਸਾਰ ਤੇ, ਹਰ ਦਰਗਹਿ ਬਾਹ ਲੁੜਾਏ।
ਕੋਈ ਪਹਿਲਵਾਨ ਅਖਾੜੇ ਦੇ ਵਿੱਚੋਂ ਜਿੱਤ ਜਾਵੇ ਫਿਰ ਬਾਂਹ ਖੜੀ ਕਰਦਾ, ਏਦਾਂ ਉਂਗਲ ਖੜੀ ਕਰਦਾ। ਕਬੱਡੀ ਦੇ ਵਿੱਚ ਲਾ ਲਓ, ਥਾਪੀ ਮਾਰ ਕੇ ਏਦਾਂ ਉਂਗਲ ਖੜੀ ਕਰਦਾ ਨਾ, ਜਿਹੜਾ ਕਬੱਡੀ ਖੇਡਣ ਵਾਲਾ ਰੇਡਰ ਹੁੰਦਾ ਜਾਂ ਜਾਫੀ ਹੁੰਦਾ ਏ।
ਵਾਹਿਗੁਰੂ। ਵਾਹਿਗੁਰੂ।
ਤੇ ਮਹਾਰਾਜ ਕਹਿੰਦੇ ਜਦੋਂ ਬੰਦਗੀ ਕਰਕੇ ਜਾਏਗਾ, ਜਿੱਤ ਹਾਸਲ ਕਰਕੇ ਜਾਏਗਾ, ਦਰਗਾਹ ਦੇ ਵਿੱਚ ਤੈਨੂੰ ਵੀ ਬੜਾ ਸਤਿਕਾਰ ਮਿਲਣਾ ਹੈ।
ਵਾਹਿਗੁਰੂ।
ਹਰ ਦਰਗਹਿ ਬਾਹ ਲੁੜਾਏ। ਅੱਗੇ ਕਹਿੰਦੇ ਧਰਮ ਲੇਖਾ ਧਰਮ ਰਾਏ ਕੀ ਬਾਕੀ, ਜਪ ਹਰ ਹਰ ਨਾਮ ਕਿਰਖੈ। ਔਰ ਗੁਰੂ ਸਾਹਿਬ ਕਹਿੰਦੇ ਤੇਰੇ ਤੋਂ ਇੱਕ ਇੱਕ ਸਵਾਸ ਸਵਾਸ ਦਾ ਹਿਸਾਬ ਕਿਤਾਬ ਮੰਗਿਆ ਜਾਣਾ। ਕਿੰਨੇ ਕੁ ਸਵਾਸ ਤੂੰ ਬੰਦਗੀ ਵਿੱਚ ਗੁਜ਼ਾਰੇ, ਕਿੰਨੇ ਕੁ ਤੂੰ ਮਹਾਰਾਜ ਕਹਿੰਦੇ ਦੁਨੀਆ ਦੇ ਵਿੱਚ ਰਹਿ ਕੇ ਚੁਗਲੀ, ਨਿੰਦਿਆ, ਈਰਖਾ, ਦਵੈਤ ਦੇ ਵਿੱਚ ਗੁਜ਼ਾਰੇ।
ਵਾਹਿਗੁਰੂ
ਲੇਖਾ ਧਰਮ ਰਾਏ ਕੀ ਬਾਕੀ, ਜਪ ਹਰ ਹਰ ਨਾਮ ਕੇ ਰੱਖੈ। ਮਹਾਰਾਜ ਕਹਿੰਦੇ ਜੇ ਤੂੰ ਆਪਣੀ ਜੀਵਨ ਸੁਖੀ ਬਣਾਉਣਾ ਚਾਹੁੰਦਾ ਨਾ, ਜ਼ਿੰਦਗੀ ਸੁਖੀ ਬਣਾਉਣਾ ਚਾਹੁੰਦਾ, ਗੁਰੂ ਸਾਹਿਬ ਕਹਿੰਦੇ ਜਪ ਹਰ ਹਰ ਨਾਮ, ਪਰਮੇਸ਼ਰ ਦੇ ਨਾਮ ਨੂੰ ਜਪ ਜਪ ਕੇ ਕਿਰਖੈ। ਕਿਰਖੈ ਕਹਿੰਦੇ ਨੇ ਪੁੱਟ ਦੇਣਾ।
ਵਾਹਿਗੁਰੂ।
ਜਿਵੇਂ ਕਿਸਾਨ ਕੋਈ ਫਸਲ ਬੀਜਦਾ, ਕਣਕ ਬੀਜਦਾ, ਨਰਮਾ ਬੀਜਦਾ ਜਾਂ ਝੋਨਾ ਬੀਜਦਾ, ਔਰ ਉਹ ਫਸਲ ਜਿਹੜੀ ਬੀਜੀ ਜਾਂਦੀ ਹੈ ਕਿਸਾਨ ਉਹਦੀ ਸਾਂਭ ਸੰਭਾਲ ਵਾਸਤੇ ਜਿੰਨੇ ਹੁਣ ਕੀਟ ਨਦੀਨ ਹੋ ਜਾਂਦੇ ਨੇ, ਘਾਹ ਫੂਸ ਗੰਦ ਮੰਦ ਹੋ ਜਾਂਦਾ ਵਿੱਚ ਫਸਲ ਦੇ, ਕਿਸਾਨ ਖੁਰਪੇ ਲੈ ਕੇ, ਦਾਤਰੀਆਂ ਲੈ ਕੇ ਉਹ ਸਾਰਾ ਘਾਹ ਜਿਹੜਾ ਕੀਟ ਨਦੀਨ ਹੈ ਪੱਟ ਕੇ ਬਾਹਰ ਸੁੱਟ ਦਿੰਦਾ ਹੈ।
ਵਾਹਿਗੁਰੂ।
ਔਰ ਗੁਰੂ ਸਾਹਿਬ ਕਹਿੰਦੇ ਆ ਜੀਵਨ ਵਿੱਚ ਆਪਣੀ ਆ ਸਰੀਰ ਰੂਪੀ ਜ਼ਮੀਨ ਦੇ ਵਿੱਚ, ਧਰਤੀ ਦੇ ਵਿੱਚ ਪਰਮੇਸ਼ਰ ਦਾ ਨਾਮ ਬੀਜ ਬੀਜੇਗਾ ਜਦੋਂ ਤੂੰ ਜਪ ਹਰ ਹਰ ਨਾਮ ਕੇ ਰੱਖੈ, ਤੇ ਤੇਰੇ ਮਨ ਵਿੱਚ ਮਹਾਰਾਜ ਕਹਿੰਦੇ ਬਹੁਤ ਜ਼ਿਆਦੇ ਘਾਹ ਫੂਸ ਰੂਪੀ ਗੰਦ ਮੰਦ ਵਿਕਾਰ ਵਿਸ਼ੇ ਕਰਮ ਕਾਂਡ ਵਹਿਮ ਭਰਮ ਬਹੁਤ ਕੁਝ ਘਾਹ ਫੂਸ ਤੇਰੇ ਅੰਦਰ ਇਦਾਂ ਦਾ।
ਵਾਹਿਗੁਰੂ।
ਇਸ ਹੁਣ ਵਹਿਮਾਂ ਭਰਮਾਂ ਦੇ ਘਾਹ ਫੂਸ ਨੂੰ, ਗੰਦ ਮੁੰਦ ਨੂੰ ਕਿਵੇਂ ਕੱਢਣਾ ਏ? ਕਿਸਾਨ ਤੇ ਹੁਣ ਦਾਤਰੀ ਲੈ ਲੇਗਾ ਜਾਂ ਖੁਰਪਾ ਲੈ ਲੇਗਾ, ਪਰ ਗੁਰੂ ਸਾਹਿਬ ਕਹਿੰਦੇ ਤੂੰ ਗਿਆਨ ਦਾ ਖੁਰਪਾ ਲੈ, ਗਿਆਨ ਦੀ ਦਾਤਰੀ ਲੈ। ਜਦੋਂ ਗਿਆਨ ਦੀ ਦਾਤਰੀ ਨਾਲ ਵਹਿਮ ਭਰਮ ਅੰਦਰੋਂ ਪੁੱਟ-ਪੁੱਟ ਕੇ ਬਾਹਰ, ਮਹਾਰਾਜ ਕਹਿੰਦੇ ਕਿ ਰੱਖੈ, ਪੁੱਟ ਕੇ ਸੁੱਟ ਦੇ ਬਾਹਰ, ਫਿਰ ਤੇਰੇ ਜੀਵਨ ਵਿੱਚ ਮਹਾਰਾਜ ਕਹਿੰਦੇ ਮੁੰਦ ਇਆਣੀ ਪਈ ਅੜੈ, ਗੁਰਮੁਖ ਹਰ ਦਰਸ਼ਨ ਦਿਖੈ। ਇਉਂ ਮਹਾਰਾਜ ਕਹਿੰਦੇ ਇਸ ਤਰੀਕੇ ਨਾਲ ਤੇਰਾ ਇਹ ਜੀਵ ਰੂਪੀ ਇਸਤਰੀ ਉਸ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਏਗਾ। ਪਰਮੇਸ਼ਰ ਦੇ ਘਰ ਵਿੱਚ ਤੈਨੂੰ ਮਹਾਰਾਜ ਕਹਿੰਦੇ ਇੱਜ਼ਤ ਮਾਣ ਸਤਿਕਾਰ ਮਿਲੇਗਾ, ਸੁੱਖ ਮਿਲੇਗਾ।
ਵਾਹਿਗੁਰੂ।
ਭਾਈ ਪਾਰੋਂ ਜੀ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਗੱਲਾਂ ਕਰਦੇ ਨੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ ਭਾਈ ਪਾਰੋਂ ਜੀ, ਹੇ ਸਤਿਗੁਰੂ ਜੀ, ਕਿਰਪਾ ਕਰਕੇ ਦੱਸੋ, ਜਿਵੇਂ ਆਮ ਤੌਰ ਤੇ ਇੱਕ ਲੜਕੀ ਦਾ ਪਤੀ ਪਰਮੇਸ਼ਰ ਨਾਲ ਵਿਆਹ ਹੁੰਦਾ ਏ, ਕਿ ਤੁਹਾਡੀ ਆਤਮਾ ਦਾ ਵੀ ਪਰਮੇਸ਼ਰ ਨਾਲ ਵਿਆਹ ਹੋਇਆ ਏ? ਕਿਵੇਂ ਹੋਇਆ, ਤਰੀਕਾ ਦੱਸੋ।
ਵਾਹਿਗੁਰੂ।
ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਅਗਲੇ ਬੰਦ ਵਿੱਚ ਕਹਿੰਦੇ ਨੇ, ਵਿਆਹ ਹੋਆ ਮੇਰੇ ਬਾਬੁਲਾ ਗੁਰਮੁਖੇ ਹਰ ਪਾਇਆ। ਕਹਿੰਦੇ ਐ ਭਾਈ ਪਾਰੋਂ ਜੀ, ਸਾਡਾ ਵੀ ਉਸ ਪਤੀ ਪਰਮੇਸ਼ਰ ਦੇ ਨਾਲ ਵਿਆਹ ਹੋਇਆ ਏ, ਭਾਵ ਮਿਲਾਪ ਹੋ ਚੁੱਕਾ ਏ, ਪ੍ਰਾਪਤੀ ਹੋ ਗਈ ਹੈ ਪਰਮੇਸ਼ਰ ਦੀ।
ਵਾਹਿਗੁਰੂ।
ਜਿਸ ਵੇਲੇ ਕਹਿੰਦੇ ਨੇ ਜਿਵੇਂ ਘਰ ਦੇ ਵਿੱਚ ਵਿਆਹ ਹੁੰਦਾ ਏ, ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ ਘਰ ਵਿੱਚ ਵਿਆਹ ਰੱਖਦੇ ਹਾਂ, ਜਦੋਂ ਆਪਾਂ ਲੜੀਆਂ ਲਵਾਉਣੇ ਆ, ਵੱਡੀਆਂ ਵੱਡੀਆਂ ਲਾਈਟਾਂ ਲਾਉਣੇ ਆ, ਚਾਨਣ ਕਰਦੇ ਹਾਂ, ਰੋਸ਼ਨੀ ਕਰਦੇ ਹਾਂ, ਵੀ ਘਰ ਜਗਮਗ ਲੱਗੇ, ਵੀ ਪਤਾ ਲੱਗੇ ਵਿਆਹ ਵਾਲਾ ਘਰ ਹੈ।
ਵਾਹਿਗੁਰੂ।
ਗੁਰੂ ਸਾਹਿਬ ਕਹਿੰਦੇ ਏਦਾਂ ਜੀਵਨ ਦੇ ਵਿੱਚ ਜਿਵੇਂ ਸੰਸਾਰੀ ਲੋਕ ਚਾਨਣ ਕਰਦੇ ਨੇ ਲਾਈਟਾਂ ਲਾ ਕੇ, ਮਹਾਰਾਜ ਕਹਿੰਦੇ ਗੁਰੂ ਜੀ ਨੇ ਕਿਰਪਾ ਕਰਕੇ ਸਾਡੇ ਅੰਦਰ ਗਿਆਨ ਦਾ ਚਾਨਣ ਕਰ ਦਿੱਤਾ।
ਵਾਹਿਗੁਰੂ।
ਗਿਆਨ ਦੀ ਬਹੁਤ ਵੱਡੀ ਲਾਈਟ ਬਾਲ ਦਿੱਤੀ। ਗੁਰੂ ਸਾਹਿਬ ਕਹਿੰਦੇ ਵਿਆਹ ਹੋਆ ਮੇਰੇ ਬਾਬੁਲਾ ਗੁਰਮੁਖੇ ਹਰ ਪਾਇਆ। ਅੱਗੇ ਕਹਿੰਦੇ ਅਗਿਆਨ ਅੰਧੇਰਾ ਕੱਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ।
ਵਾਹਿਗੁਰੂ।
ਗੁਰੂ ਜੀ ਨੇ ਸਾਡੇ ਅੰਦਰ ਦਾ ਹਨੇਰਾ, ਵਹਿਮਾਂ ਭਰਮਾਂ ਦਾ ਹਨੇਰਾ, ਕਰਮ ਕਾਂਡਾਂ ਦਾ ਹਨੇਰਾ, ਵਿਸ਼ੇ ਵਿਕਾਰਾਂ ਦਾ ਹਨੇਰਾ, ਈਰਖਾ ਦਵੰਦ ਦਾ ਹਨੇਰਾ, ਜਦੋਂ ਗੁਰੂ ਨੇ ਮਹਾਰਾਜ ਕਹਿੰਦੇ ਗਿਆਨ ਗਿਆਨ ਦਾ ਦੀਵਾ, ਗਿਆਨ ਦੀ ਅੱਗ ਪ੍ਰਚੰਡ ਕਰਕੇ ਬਾਲੀ ਅੰਦਰ।
ਵਾਹਿਗੁਰੂ।
ਪ੍ਰਚੰਡ ਕਹਿੰਦੇ ਨੇ ਬਹੁਤ ਜ਼ਿਆਦਾ ਤੇਜ਼ ਅੱਗ।
ਵਾਹਿਗੁਰੂ।
ਪ੍ਰਚੰਡ ਹੁੰਦੀ ਹੈ ਨਾ, ਜਿਵੇਂ ਅੱਗ ਮੱਚਦੀ, ਆਪਾਂ ਕਹਿੰਦੇ ਅਗਨੀ ਬਹੁਤ ਪ੍ਰਚੰਡ ਹੈ। ਪਰ ਗੁਰੂ ਸਾਹਿਬ ਕਹਿੰਦੇ ਜਦੋਂ ਗੁਰੂ ਦਾ ਗਿਆਨ ਬਹੁਤ ਜ਼ਿਆਦਾ ਅੰਦਰ ਪ੍ਰਚੰਡ ਹੋ ਗਿਆ, ਬਲ ਗਿਆ, ਭਾਵ ਅੰਦਰ ਗਿਆਨ ਆ ਗਿਆ, ਸਾਡੇ ਅੰਦਰੋਂ ਮਹਾਰਾਜ ਕਹਿੰਦੇ ਅਗਿਆਨਤਾ ਦਾ ਹਨੇਰਾ ਸਦਾ ਲਈ ਪਰਮੇਸ਼ਰ ਨੇ ਖਤਮ ਕਰ ਦਿੱਤਾ।
ਵਾਹਿਗੁਰੂ।
ਅਗਿਆਨ ਅੰਧੇਰਾ ਕੱਟਿਆ, ਗਿਆਨ ਦਾ ਦੀਵਾ ਜਗ ਪਿਆ, ਹਨੇਰਾ ਚਲਾ ਗਿਆ। ਅੱਗੇ ਕਹਿੰਦੇ ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਔਰ ਜਦੋਂ ਗਿਆਨ ਦਾ ਚਾਨਣ ਹੋਇਆ ਅੰਦਰ, ਗਿਆਨ ਦਾ ਦੀਵਾ ਬਲਿਆ, ਮਹਾਰਾਜ ਕਹਿੰਦੇ ਅੰਧੇਰਾ ਬਿਨਸਿਆ, ਅੰਦਰੋਂ ਹਰੇਕ ਤਰ੍ਹਾਂ ਦਾ ਹਨੇਰਾ ਖਤਮ ਹੋ ਗਿਆ।
ਵਾਹਿਗੁਰੂ।
ਔਰ ਜਿਹੜੀ ਚੀਜ਼ ਅਸੀਂ ਲੈਣ ਵਾਸਤੇ ਆਏ ਸੀ, ਪਰਮਾ ਪਰਮਾਤਮਾ ਦੀ ਕਿਰਪਾ ਦੇ ਨਾਲ ਨਾਮ ਰੂਪੀ ਪਦਾਰਥ ਸਾਨੂੰ ਗਿਆਨ ਦੇ ਕਰਕੇ ਲੱਭ ਗਿਆ ਏ। ਮਹਾਰਾਜ ਕਹਿੰਦੇ ਹਨੇਰੇ ਵਿੱਚ ਕੋਈ ਚੀਜ਼ ਗੁੰਮ ਜਾਵੇ, ਆਪਾਂ ਕਹਿੰਦੇ ਵੀ ਚਾਨਣ ਕਰੋ, ਜੇ ਲਾਈਟ ਨਹੀਂ ਹੈ ਤੇ ਮੋਬਾਈਲ ਦੀ ਟਾਰਚ ਜਗਾਓ, ਕਿਸੇ ਨਾ ਕਿਸੇ ਤਰੀਕੇ ਨਾਲ ਚਾਨਣ ਤੇ ਕਰਨਾ ਪਏਗਾ ਨਾ। ਗੁਰੂ ਸਾਹਿਬ ਕਹਿੰਦੇ ਜਦੋਂ ਗਿਆਨ ਦਾ ਚਾਨਣ ਤੇਰੇ ਅੰਦਰ ਆ ਗਿਆ, ਪਰਮੇਸ਼ਰ ਦਾ ਨਾਮ ਰੂਪੀ ਪਦਾਰਥ ਹੈ ਤੈਨੂੰ ਜਿਹੜਾ ਲੱਭ ਜਾਏਗਾ।
ਵਾਹਿਗੁਰੂ
ਸਾਨੂੰ ਇਸ ਤਰੀਕੇ ਨਾਲ ਲੱਭਿਆ ਮਹਾਰਾਜ ਕਹਿੰਦੇ।
ਵਾਹਿਗੁਰੂ
ਵਾਹਿਗੁਰੂ।
ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਅੱਗੇ ਕਹਿੰਦੇ ਹਉਮੈ ਰੋਗ ਗਿਆ ਦੁੱਖ ਲਾਥਾ, ਆਪ ਆਪੈ ਗੁਰਮਤਿ ਖਾਧਾ। ਜਦੋਂ ਗਿਆਨ ਦਾ ਦੀਵਾ ਬਲਿਆ, ਨਾਮ ਪਦਾਰਥ ਸਾਨੂੰ ਪ੍ਰਾਪਤ ਹੋ ਗਿਆ, ਕਹਿੰਦੇ ਹਉਮੈ ਦਾ ਰੋਗ ਸੀ ਜਿਹੜਾ ਸਦਾ ਲਈ ਖਤਮ ਹੋ ਗਿਆ।
ਵਾਹਿਗੁਰੂ ਵਾਹਿਗੁਰੂ।
ਕਿਉਂਕਿ ਬੰਦਾ ਜਦੋਂ ਜੀ ਬੰਦਗੀ ਤੇ ਤੁਰਦਾ ਨਾ, ਬੰਦੇ ਨੂੰ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰਮਾਰਥ ਦੇ ਰਸਤੇ ਤੇ ਕੋਈ ਵੀ ਬੰਦਾ ਤੁਰਦਾ ਹੈ, ਜਾਂ ਤੇ ਉਹਦੀ ਬਹੁਤ ਜ਼ਿਆਦਾ ਸੋਭਾ ਹੋ ਜਾਂਦੀ ਹੈ ਨਾਮ ਬੰਦਗੀ ਕਰਕੇ, ਉਹ ਤੋਂ ਸੋਭਾ ਸਾਂਭੀ ਨਹੀਂ ਜਾਂਦੀ, ਉਹ ਹੰਕਾਰੀ ਹੋ ਜਾਂਦਾ ਫਿਰ।
ਵਾਹਿਗੁਰੂ
ਹਉਮੈ ਆ ਜਾਂਦੀ ਹੈ ਵੀ ਮੈਂ ਬੰਦਗੀ ਵਾਲਾ, ਸਾਰੇ ਲੋਕ ਮੇਰੇ ਤੋਂ ਥੱਲੇ ਨੇ, ਹਉਮੈ ਆ ਜਾਂਦਾ। ਜਾਂ ਫਿਰ ਮਹਾਰਾਜ ਕਹਿੰਦੇ ਜਦੋਂ ਰੱਬ ਦੇ ਪਰਮਾਰਥ ਦੇ ਰਸਤੇ ਤੇ ਤੁਰਦੇ ਆ, ਬਹੁਤ ਜ਼ਿਆਦਾ ਨਿੰਦਿਆ ਵੀ ਹੋਣ ਲੱਗ ਜਾਂਦੀ ਹੈ।
ਵਾਹਿਗੁਰੂ।
ਕਿਉਂਕਿ ਇਹ ਸੰਸਾਰੀ ਲੋਕਾਂ ਦੇ ਹਾਲਾਤ ਬਾਣੀ ਵਿੱਚ ਬਿਆਨ ਕੀਤੇ ਨੇ। ਪਾਤਸ਼ਾਹ ਕਹਿੰਦੇ ਲੋਕੀ ਰੰਗੀਆਂ ਹੋਈਆਂ ਰੂਹਾਂ ਦੇ ਰੰਗੀਆਂ ਹੋਈਆਂ ਰੂਹਾਂ ਦੀ ਨਿੰਦਿਆ ਕਰਨਗੇ ਸੰਸਾਰੀ ਲੋਕ। ਰਾਤੇ ਕੀ ਨਿੰਦਾ ਕਰਹਿ ਐਸਾ ਕਲ ਮੈਂ ਡਿਠਾ, ਬਾਣੀ ਵਿੱਚ ਪਾਤਸ਼ਾਹ ਕਹਿੰਦੇ ਨੇ ਰੰਗਿਆ ਹੋਇਆਂ ਦੀ ਨਿੰਦਿਆ ਕਰਨਗੇ ਲੋਕੀ। ਪਰ ਸਤਿਗੁਰੂ ਜੀ ਕਹਿੰਦੇ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪਏਗਾ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਹਉਮੈ ਰੋਗ ਗਿਆ ਦੁੱਖ ਲਾਥਾ, ਹਉਮੈ ਦਾ ਰੋਗ ਖਤਮ ਹੋ ਗਿਆ ਔਰ ਜਨਮ ਤੇ ਮਰਨ ਦਾ ਦੁੱਖ ਸਦਾ ਲਈ ਲਹਿ ਗਿਆ, ਖਤਮ ਹੋ ਗਿਆ। ਆਪ ਆਪੈ ਗੁਰਮਤਿ ਖਾਧਾ। ਮਹਾਰਾਜ ਕਹਿੰਦੇ ਅਗਿਆਨਤਾ ਨੂੰ ਖਾ ਲਿਆ ਪਰਮੇਸ਼ਰ ਦੇ ਨਾਮ ਨੇ, ਜਾਂ ਇਦਾਂ ਵੀ ਕਹਿ ਸਕਦੇ ਆ ਜਦੋਂ ਨਾਮ ਜਪਣ ਲੱਗ ਗਏ ਅਸੀਂ ਆਪਣੇ ਅੰਦਰੋਂ ਅੰਮ੍ਰਿਤ ਰੂਪੀ ਰਸ ਨੂੰ ਖਾਧਾ ਤੇ ਪੀਤਾ, ਉਹਦਾ ਆਨੰਦ ਮਾਣਿਆ। ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੈ ਨਾ ਜਾਇਆ। ਜਿਉਂ-ਜਿਉਂ ਮਾਲਕ ਦੀ ਕਿਰਪਾ ਹੋਈ, ਬਖਸ਼ਿਸ਼ ਹੋਈ, ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਸਾਡਾ ਮਿਲਾਪ ਹੋ ਗਿਆ। ਅਵਿਨਾਸ਼ੀ ਪਰਮਾਤਮਾ ਜਿਹੜਾ ਜਿਹਦਾ ਕਦੇ ਵੀ ਨਾਸ਼ ਨਾ ਹੋ ਸਕਦਾ ਹੋਵੇ, ਜਿਹੜਾ ਕਦੇ ਮਰ ਨਹੀਂ ਸਕਦਾ, ਜਿਹੜਾ ਕਦੇ ਜੰਮ ਨਹੀਂ ਸਕਦਾ, ਉਸ ਮਾਲਕ ਦੇ ਨਾਲ ਸਾਡਾ ਮਿਲਾਪ ਹੋ ਗਿਆ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਇਸ ਤਰੀਕੇ ਨਾਲ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਭਾਈ ਪਾਰੋ ਜੀ ਨੂੰ ਆਪਣੇ ਅੰਦਰ ਦਾ ਅਨੁਭਵ ਦੱਸ ਕੇ ਇਸ ਸ਼ਬਦ ਦੇ ਵਿੱਚ ਸਾਨੂੰ ਵੀ ਲੁਕਾਈ ਨੂੰ, ਸਾਨੂੰ ਸਿੱਖਾਂ ਨੂੰ ਸਮਝਾ ਰਹੇ ਨੇ। ਆਓ ਜੀ ਇਸ ਸ਼ਬਦ ਦੇ ਤਕਰੀਬਨ ਦੋ ਬੰਦ ਆਪਾਂ ਸੰਪੂਰਨ ਕਰ ਲਏ ਨੇ। ਪੰਜ ਬੰਦਾਂ ਦਾ ਇਹ ਸ਼ਬਦ ਹੈ, ਬਾਕੀ ਦੇ ਜਿਹੜੇ ਬੰਦ ਰਹਿ ਗਏ ਨੇ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਵਿਚਾਰਾ ਕਰਦਿਆਂ ਤੋਂ ਬੋਲਦਿਆਂ ਤੋਂ ਤਮਾਮ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ, ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ
ਟੇਕ,
ਮੁਖ ਉਜਲ ਸਦਾ ਸੁਖੀ,
ਨਾਨਕ ਸਿਮਰਤ ਏਕ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।